ਅਮਰੀਕਾ ਤੋਂ ਹਮੇਸ਼ਾ ਜਹਾਜ਼ ਉੱਡਦਾ ਦਿੱਲੀ ਤੋਂ ਹੈ, ਪਰ ਲਾਇਆ ਜਦੋਂ ਡਿਪੋਰਟ ਕੀਤਾ ਗਿਆ ਤੇ ਜਹਾਜ਼ ਅੰਮ੍ਰਿਤਸਰ ਪੰਜਾਬ ਦੇ ਵਿੱਚ ਕਿਉਂ ਲੈਂਡ ਹੋਇਆ? ਇਸ ਦੇ ਪਿਛਲਾ ਰਾਜ ਲੋਕੀ ਖੋਲੀ ਬੈਠੇ ਨੇ। ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਰਾਜ ਦੱਸੇ ਨੇ, ਪਰ ਕੁਝ ਕੇ ਰਾਜ ਅਸੀਂ ਤੁਹਾਨੂੰ ਦੱਸਾਂਗੇ, ਪਰ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਵੀਨ। ਤੁਸੀਂ ਕੈਨੇਡਾ, ਅਮਰੀਕਾ ਜਾਣਾ ਹੈ ਤੇ ਦਿੱਲੀ ਤੋਂ ਜਹਾਜ਼ ਜਿਹੜਾ ਹੈ ਫੜਨਾ ਪੈਂਦਾ ਹੈ। ਬਹੁਤ ਵਾਰ ਜਿਹੜਾ ਹੈ ਉਹ ਕਿਹਾ ਜਾਂਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਵੀ ਫਲਾਈਟਾਂ ਚੱਲਣੀਆਂ ਚਾਹੀਦੀਆਂ ਨੇ, ਪਰ ਹਜਲੇ ਤੱਕ ਅਜਿਹਾ ਕੁਝ ਹੋਇਆ ਨਹੀਂ ਹੈ। ਪਰ ਇੱਕ ਗੱਲ ਜੋ ਪੰਜਾਬੀਆਂ ਨੂੰ ਰਿੜਕ ਰਹੀ ਹੈ, ਜੋ ਪੰਜਾਬੀਆਂ ਨੂੰ ਜੋ ਹੈ ਜਿਸ ਤੇ ਉਹ ਸਵਾਲ ਚੁੱਕ ਰਹੇ ਨੇ, ਉਹ ਕੀ ਹੈ? ਉਹ ਇਹ ਹੈ ਕਿ ਕਦੀ ਵੀ ਜਦ ਅਮਰੀਕਾ ਦੀ ਸਿੱਧੀ ਫਲਾਈਟ ਅੰਮ੍ਰਿਤਸਰ ਤੋਂ ਮਿਲੀ ਹੀ ਨਹੀਂ ਤੇ ਆਖਿਰਕਾਰ ਜਦੋਂ ਡਿਪੋਰਟ ਕੀਤਾ ਗਿਆ ਤੇ ਆਖਿਰਕਾਰ ਇਹ ਪੰਜਾਬ ਦੇ ਵਿੱਚ ਹੀ ਕਿਉਂ ਲੈਂਡ ਹੋਇਆ? ਕਿਉਂਕਿ ਪੰਜਾਬੀ ਤਾਂ ਘੱਟ ਨੇ ਇਸ ਜਹਾਜ਼ ਦੇ ਵਿੱਚ, ਪੰਜਾਬੀ ਤੀਹ ਨੇ, ਪਰ ਗੁਜਰਾਤੀ ਜਿਹੜੇ ਨੇ ਉਹ ਤੇਤੀ ਨੇ। ਜਿਹੜੇ ਹੋਰ ਮਹਾਰਾਸ਼ਟਰ ਦੇ ਵਿੱਚ ਲੋਕ ਨੇ, ਉੱਥੋਂ ਗੁਜਰਾਤੀ ਆਏ ਨੇ, ਹਰਿਆਣਵੀ ਆਏ ਨੇ, ਯੂਪੀ ਤੋਂ ਲੋਕ ਆਏ ਨੇ, ਪਰ ਫਿਰ ਵੀ ਜੋ ਲੈਂਡਿੰਗ ਹੈ ਆਖਿਰਕਾਰ ਉਹ ਜੋ ਹੈ ਪੰਜਾਬ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਕੀਤੀ ਗਈ? ਤੇ ਮੈਂ ਬਹੁਤ ਸਾਰੇ ਕਮੈਂਟ ਪੜ੍ਹੇ ਨੇ, ਮੈਂ ਲੋਕਾਂ ਦੇ ਵਿਚਾਰ ਤੁਹਾਡੇ ਮੂਹਰੇ ਰੱਖ ਰਹੀ ਹਾਂ ਕਿ ਆਖਿਰਕਾਰ ਲੋਕਾਂ ਨੇ ਆਪਣੇ ਕੀ ਕੀ ਵਿਚਾਰ ਦਿੱਤੇ ਨੇ। ਲੋਕਾਂ ਨੇ ਆਖਿਆ ਕਿ ਸਿਰਫ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਜੋ ਹੈ ਲੈਂਡਿੰਗ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ, ਤਾਂ ਕਿ ਲੋਕ ਆਖਣ ਕਿ ਜੀ ਪੰਜਾਬੀ ਹੀ ਸਿਰਫ ਜਿਹੜੇ ਨੇ ਉਹ ਡਿਪੋਰਟ ਹੋ ਕੇ ਆਏ ਨੇ, ਪੰਜਾਬ ਦਾ ਹੀ ਨਾਮ ਜਿਹੜਾ ਹੈ ਉਹ ਸਾਹਮਣੇ ਆਵੇ। ਲੋਕਾਂ ਨੇ ਸਿੱਧੀਆਂ ਜਿਹੜਾ ਇਲਜ਼ਾਮ ਨੇ ਜਿਹੜੇ ਉਹ ਕੇਂਦਰ ਸਰਕਾਰ ਤੇ ਲਗਾ ਦਿੱਤਾ ਕਿ ਸ਼ਾਇਦ ਇਹਨਾਂ ਨੇ ਜੋ ਹੈ ਉਹ ਦਿੱਲੀ ਦੇ ਵਿੱਚ ਲੈਂਡਿੰਗ ਨਹੀਂ ਕਰਵਾਈ, ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਲੈਂਡਿੰਗ ਕਰਵਾਈ ਹੈ। ਹਾਲਾਂਕਿ ਇਸ ਦੇ ਉੱਤੇ ਕੋਈ ਵੀ ਜੋ ਹੈ ਕੋਈ ਵੀ ਅਸੀਂ ਕਹੀਏ ਕਿ ਕੋਈ ਅਜਿਹੇ ਸਬੂਤ ਨਹੀਂ ਜੋ ਜਿਸ ਤੋਂ ਇਹ ਕਿਹਾ ਜਾਵੇ ਕਿ ਸ਼ਾਇਦ ਇਹ ਕੇਂਦਰ ਸਰਕਾਰ ਨੇ ਕਰਾਇਆ ਹੈ। ਹਾਲਾਂਕਿ ਇਹ ਹੋ ਸਕਦਾ ਹੈ ਕਿ ਦਿੱਲੀ ਦੇ ਵਿੱਚ ਰਸ਼ ਜ਼ਿਆਦਾ ਰਹਿੰਦਾ ਹੈ, ਦਿੱਲੀ ਦੇ ਵਿੱਚ ਜਿਹੜਾ ਹੈ ਲੋਕ ਹਰ ਥਾਂ ਤੋਂ ਲੋਕ ਜਿਹੜੇ ਨੇ ਉਹ ਜਹਾਜ਼ ਫੜਨ ਦੇ ਲਈ ਜੋ ਇੰਟਰਨੈਸ਼ਨਲ ਲੋਕ ਆਉਂਦੇ ਵੀ ਨੇ, ਜਾਂਦੇ ਵੀ ਨੇ, ਸ਼ਾਇਦ ਉੱਥੇ ਰਸ਼ ਬਹੁਤ ਰਹਿੰਦਾ ਹੈ, ਇਸ ਕਰਕੇ ਸ਼ਾਇਦ ਇਹ ਫੈਸਲਾ ਲਿਆ ਗਿਆ ਹੋਵੇਗਾ। ਪਰ ਲੋਕਾਂ ਦੇ ਜੋ ਹੈ ਲੋਕਾਂ ਨੂੰ ਇਹ ਗੱਲ ਰਿੜਕ ਰਹੀ ਹੈ ਕਿ ਆਖਿਰਕਾਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਗੁਜਰਾਤੀ ਨੇ, ਗੁਜਰਾਤੀ ਜਿਹੜੇ ਨੇ ਉਹ ਤੇਤੀ ਨੇ, ਪਰ ਫਿਰ ਵੀ ਜਿਹੜਾ ਹੈ ਉਹ ਲੈਂਡਿੰਗ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਹੈ। ਕਿਉਂਕਿ ਇਸ ਜਹਾਜ਼ ਦੇ ਵਿੱਚ ਕਿਹਾ ਜਾ ਰਿਹਾ, ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਦੋ ਸੌ ਪੰਜ ਲੋਕ ਇਹਦੇ ਵਿੱਚ ਆ ਰਹੇ ਨੇ, ਪਰ ਹੁਣ ਕਿਹਾ ਜਾ ਰਿਹਾ ਕਿ ਤਕਰੀਬਨ ਇੱਕ ਸੌ ਚਾਰ ਲੋਕ ਜਿਹੜੇ ਨੇ ਉਹ ਆਏ ਨੇ ਅਤੇ ਅੰਦਰ ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ। ਲਗਾਤਾਰ ਉਹਨਾਂ ਤੋਂ ਉਹਨਾਂ ਉਹਨਾਂ ਤੋਂ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਮੰਗੇ ਜਾ ਰਹੇ ਨੇ। ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਨੇ, ਜਿਹੜੇ ਕੁਝ ਇੱਥੋਂ ਕ੍ਰਾਈਮ ਕਰਕੇ ਭੱਜੇ ਸੀ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜਾ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਜਾ ਸਕਦਾ ਹੈ। ਦੱਸ ਦਈਏ ਕਿ ਇਸ ਜਹਾਜ਼ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ ਤੋਂ ਲੈ ਕੇ ਨੌਜਵਾਨ ਤੱਕ ਸ਼ਾਮਲ ਨੇ। ਇਸ ਜਹਾਜ਼ ਦੇ ਵਿੱਚ ਲੜਕੀਆਂ ਵੀ ਸ਼ਾਮਲ ਨੇ ਅਤੇ ਉਮਰ ਜਿਹੜੀ ਹੈ ਉਹਨਾਂ ਦੀ ਤਕਰੀਬਨ ਅਠਾਰਾਂ ਤੋਂ ਪੈਂਤੀ ਚਾਲੀ ਸਾਲ ਦੇ ਵਿਚਕਾਰ ਦੇ ਲੋਕ ਜਿਹੜੇ ਨੇ ਉਹ ਇਸ ਜਹਾਜ਼ ਦੇ ਵਿੱਚ ਆਏ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰਕਾਰ ਲੈਂਡਿੰਗ ਦੇ ਪਿਛਲਾ ਰਾਜ ਕੀ ਹੋਵੇਗਾ, ਕਿਉਂ ਲੈਂਡਿੰਗ ਇਸ ਤਰੀਕੇ ਨਾਲ ਕੀਤੀ ਗਈ ਹੈ? ਆਪਣੇ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।